ਚੰਡੀਗੜ੍ਹ ਦਾ ਜ਼ਿਕਰ ਕੀਤਾ, ਮੈਂ ਕੱਲ੍ਹ ਹੀ ਅਮਨ ਅਰੋੜਾ ਜਿਹੜੇ ਮੰਤਰੀ ਵੀ ਨੇ, AamAadmiParty Punjab ਦੇ ਪ੍ਰਧਾਨ ਵੀ ਨੇ, ਉਹਨਾਂ ਦੀ ਪੀਸੀ ਸੁਣ ਰਿਹਾ ਸੀ।
ਜੀ।
ਉਹ ਕਹਿੰਦੇ ਚੰਡੀਗੜ੍ਹ ਦੇ ਆਲੇ ਦੁਆਲੇ ਦਾ ਏਰੀਆ ਡਿਵੈਲਪ ਹੋ ਸਕਦਾ ਵਾ, ਨਵਾਂ ਚੰਡੀਗੜ੍ਹ ਬਣ ਸਕਦਾ ਵਾ, ਜਾਂ ਮੋਹਾਲੀ ਦੇ ਨਾਲ ਦਾ ਏਰੀਆ ਡਿਵੈਲਪ ਹੋ ਸਕਦਾ ਵਾ, ਫਿਰ ਹੁਸ਼ਿਆਰਪੁਰ ਵਾਲਿਆਂ ਨੂੰ ਕਿਉਂ ਨਹੀਂ ਹੱਕ ਹੈਗਾ, ਤਰਨਤਾਰਨ ਵਾਲਿਆਂ ਨੂੰ ਕਿਉਂ ਨਹੀਂ ਹੱਕ ਹੈਗਾ, ਫਿਰੋਜ਼ਪੁਰ ਵਾਲਿਆਂ ਨੂੰ ਕਿਉਂ ਨਹੀਂ ਹੱਕ ਹੈਗਾ?
ਹਾਂ, ਨਹੀਂ ਤੇ ਪਹਿਲਾਂ ਅਸੀਂ ਕਿਵੇਂ ਵੱਸਦੇ ਪਏ ਆ, ਉਹ ਸਾਡੇ ਪਿੰਡਾਂ 'ਚ ਆ ਕੇ ਤਾਂ ਵੇਖਣ।
ਹੂੰ
ਅਮਨ ਅਰੋੜਾ ਜੀ ਵੀ ਇੱਥੋਂ ਦੇ ਹੀ ਹੈ, ਕੋਈ ਬਾਹਰੋਂ ਨਹੀਂ ਆਏ।
ਹੂੰ ਤੁਹਾਡੀ ਹੋ ਸਕਦਾ ਤੁਹਾਡੀ ਤਰੱਕੀ ਦੀ ਨਿਗਾਹ ਹੋਰ ਹੋਵੇ ਅਮਨ ਅਰੋੜਾ ਜੀ।
ਪੂਰੇ ਇੰਡੀਆ ਦੇ ਵਿੱਚ ਕੋਈ ਐਡਾ ਨਹੀਂ। ਅਮਨ ਅਰੋੜਾ ਜੀ ਸਾਡੇ ਲੁਧਿਆਣੇ ਸੋਲਾਂ ਸੌ ਏਕੜ ਦੀ ਇੱਕ ਅਰਬਨ ਸਟੇਟ ਦੀ ਨਾ ਤਰੱਕੀ ਕਰਾਉਣ ਆਏ ਸੀ।
ਹਾਂ
ਸਾਨੂੰ ਕੁਝ ਕਾਗਜ਼ ਲੱਭੇ, ਅਸੀਂ ਮੁੱਖ ਮੰਤਰੀ ਨੂੰ ਭੇਜ ਦਿੱਤੇ।
ਜੀ।
ਉਹ ਮੁੱਖ ਮੰਤਰੀ ਨੂੰ ਤਰੱਕੀ ਨਹੀਂ ਸਮਝ ਆਈ, ਮੁੱਖ ਮੰਤਰੀ ਨੇ ਅਮਨ ਅਰੋੜੇ ਦਾ ਮਹਿਕਮਾ ਹੀ ਵਾਪਸ ਲੈ ਲਿਆ।
ਹੂੰ ਹਾਂ ਬਿਲਕੁਲ, ਹਾਂ ਚਰਚਾ ਹੋਈ ਬਹੁਤ ਉਹਦੀ।
ਲੁਧਿਆਣੇ ਸੋਲਾਂ ਸੌ ਏਕੜ ਦੀ ਅਰਬਨ ਸਟੇਟ ਕੱਟਣੀ ਸੀ, ਹਨਾ? ਉਹ ਸਾਨੂੰ ਨਾ ਸਮਝਾਉਣ, ਉਸ ਵੇਲੇ ਭਗਵੰਤ ਮਾਨ ਉਹਨਾਂ ਨੂੰ ਸਮਝਾ ਦਿੰਦੇ ਜਿਹੜੀ ਸਾਡੇ ਸ਼ਹਿਰ ਦੀ ਤਰੱਕੀ ਕਰਾਉਣੀ ਸੀ।
ਹੂੰ ਨਹੀਂ ਤੁਸੀਂ, ਹਾਂ ਜੀ
ਤੁਸੀਂ ਤੁਸੀਂ ਸਾਡੇ ਸ਼ਹਿਰ ਦੇ ਵਿੱਚ ਤੁਸੀਂ ਇੱਥੇ ਨਿਕਲ ਕੇ ਵੇਖੋ ਕਿ ਹੱਸਦੇ ਵਸਦੇ ਪਿੰਡ ਆ, ਜਵਾਕ ਸਾਡੇ ਉਹਨਾਂ ਪਿੰਡਾਂ 'ਚ ਤੁਸੀਂ ਜਾ ਕੇ ਵੇਖੋ, ਪੂਰੀ ਦੁਨੀਆ ਦੇ ਵਿੱਚ ਕਾਮਯਾਬ ਆ, ਵਸਦੇ ਪਏ ਆ ਆਪਣੇ ਪਿੰਡਾਂ ਦੇ ਵਿੱਚ।
ਬਿਲਕੁਲ।
ਉਹਨਾਂ ਦਾ ਆਪਣੇ ਪਿੰਡਾਂ ਦੇ ਨਾਲ ਜਿੱਥੇ ਉਹ ਜੰਮੇ, ਉਹਨਾਂ ਦਾ ਜੜਾਵ ਆ ਉਹਨਾਂ ਦੇ ਨਾਲ।
ਹੂੰ ਹੂੰ
ਉਹਨਾਂ ਨੇ ਆਪਣੇ ਪੈਸੇ ਦੇ ਨਾਲ ਉੱਥੇ ਸਟੇਡੀਅਮ ਬਣਾ ਦਿੱਤੇ ਆ। ਤੁਸੀਂ ਉਹਨਾਂ ਨੂੰ ਉਜਾੜ ਕੇ ਤੁਸੀਂ ਉੱਥੇ ਸਲਮ ਬਣਾਉਣਾ ਚਾਹੁੰਦੇ
ਹੂੰ ਬਈ ਆਪਾਂ ਚੰਡੀਗੜ੍ਹ ਦਾ ਜ਼ਿਕਰ ਕੀਤਾ, ਮੈਂ ਕੱਲ੍ਹ ਹੀ ਅਮਨ ਅਰੋੜਾ ਜਿਹੜੇ ਮੰਤਰੀ ਵੀ ਨੇ, AamAadmiParty Punjab ਦੇ ਪ੍ਰਧਾਨ ਵੀ ਨੇ, ਉਹਨਾਂ ਦੀ ਪੀਸੀ ਸੁਣ ਰਿਹਾ ਸੀ।
ਜੀ।
ਉਹ ਕਹਿੰਦੇ ਚੰਡੀਗੜ੍ਹ ਦੇ ਆਲੇ ਦੁਆਲੇ ਦਾ ਏਰੀਆ ਡਿਵੈਲਪ ਹੋ ਸਕਦਾ ਵਾ, ਨਵਾਂ ਚੰਡੀਗੜ੍ਹ ਬਣ ਸਕਦਾ ਵਾ, ਜਾਂ ਮੋਹਾਲੀ ਦੇ ਨਾਲ ਦਾ ਏਰੀਆ ਡਿਵੈਲਪ ਹੋ ਸਕਦਾ ਵਾ, ਫਿਰ ਹੁਸ਼ਿਆਰਪੁਰ ਵਾਲਿਆਂ ਨੂੰ ਕਿਉਂ ਨਹੀਂ ਹੱਕ ਹੈਗਾ, ਤਰਨਤਾਰਨ ਵਾਲਿਆਂ ਨੂੰ ਕਿਉਂ ਨਹੀਂ ਹੱਕ ਹੈਗਾ, ਫਿਰੋਜ਼ਪੁਰ ਵਾਲਿਆਂ ਨੂੰ ਕਿਉਂ ਨਹੀਂ ਹੱਕ ਹੈਗਾ?
ਹਾਂ, ਨਹੀਂ ਤੇ ਪਹਿਲਾਂ ਅਸੀਂ ਕਿਵੇਂ ਵੱਸਦੇ ਪਏ ਆ, ਉਹ ਸਾਡੇ ਪਿੰਡਾਂ 'ਚ ਆ ਕੇ ਤਾਂ ਵੇਖਣ।
ਹੂੰ
ਅਮਨ ਅਰੋੜਾ ਜੀ ਵੀ ਇੱਥੋਂ ਦੇ ਹੀ ਹੈ, ਕੋਈ ਬਾਹਰੋਂ ਨਹੀਂ ਆਏ।
ਹੂੰ ਤੁਹਾਡੀ ਹੋ ਸਕਦਾ ਤੁਹਾਡੀ ਤਰੱਕੀ ਦੀ ਨਿਗਾਹ ਹੋਰ ਹੋਵੇ ਅਮਨ ਅਰੋੜਾ ਜੀ।
ਪੂਰੇ ਇੰਡੀਆ ਦੇ ਵਿੱਚ ਕੋਈ ਐਡਾ ਨਹੀਂ। ਅਮਨ ਅਰੋੜਾ ਜੀ ਸਾਡੇ ਲੁਧਿਆਣੇ ਸੋਲਾਂ ਸੌ ਏਕੜ ਦੀ ਇੱਕ ਅਰਬਨ ਸਟੇਟ ਦੀ ਨਾ ਤਰੱਕੀ ਕਰਾਉਣ ਆਏ ਸੀ।
ਹਾਂ
ਸਾਨੂੰ ਕੁਝ ਕਾਗਜ਼ ਲੱਭੇ, ਅਸੀਂ ਮੁੱਖ ਮੰਤਰੀ ਨੂੰ ਭੇਜ ਦਿੱਤੇ।
ਜੀ।
ਉਹ ਮੁੱਖ ਮੰਤਰੀ ਨੂੰ ਤਰੱਕੀ ਨਹੀਂ ਸਮਝ ਆਈ, ਮੁੱਖ ਮੰਤਰੀ ਨੇ ਅਮਨ ਅਰੋੜੇ ਦਾ ਮਹਿਕਮਾ ਹੀ ਵਾਪਸ ਲੈ ਲਿਆ।
ਹੂੰ ਹਾਂ ਬਿਲਕੁਲ, ਹਾਂ ਚਰਚਾ ਹੋਈ ਬਹੁਤ ਉਹਦੀ।
ਲੁਧਿਆਣੇ ਸੋਲਾਂ ਸੌ ਏਕੜ ਦੀ ਅਰਬਨ ਸਟੇਟ ਕੱਟਣੀ ਸੀ, ਹਨਾ? ਉਹ ਸਾਨੂੰ ਨਾ ਸਮਝਾਉਣ, ਉਸ ਵੇਲੇ ਭਗਵੰਤ ਮਾਨ ਉਹਨਾਂ ਨੂੰ ਸਮਝਾ ਦਿੰਦੇ ਜਿਹੜੀ ਸਾਡੇ ਸ਼ਹਿਰ ਦੀ ਤਰੱਕੀ ਕਰਾਉਣੀ ਸੀ।
ਹੂੰ ਨਹੀਂ ਤੁਸੀਂ, ਹਾਂ ਜੀ
ਤੁਸੀਂ ਤੁਸੀਂ ਸਾਡੇ ਸ਼ਹਿਰ ਦੇ ਵਿੱਚ ਤੁਸੀਂ ਇੱਥੇ ਨਿਕਲ ਕੇ ਵੇਖੋ ਕਿ ਹੱਸਦੇ ਵਸਦੇ ਪਿੰਡ ਆ, ਜਵਾਕ ਸਾਡੇ ਉਹਨਾਂ ਪਿੰਡਾਂ 'ਚ ਤੁਸੀਂ ਜਾ ਕੇ ਵੇਖੋ, ਪੂਰੀ ਦੁਨੀਆ ਦੇ ਵਿੱਚ ਕਾਮਯਾਬ ਆ, ਵਸਦੇ ਪਏ ਆ ਆਪਣੇ ਪਿੰਡਾਂ ਦੇ ਵਿੱਚ।
ਬਿਲਕੁਲ।
ਉਹਨਾਂ ਦਾ ਆਪਣੇ ਪਿੰਡਾਂ ਦੇ ਨਾਲ ਜਿੱਥੇ ਉਹ ਜੰਮੇ, ਉਹਨਾਂ ਦਾ ਜੜਾਵ ਆ ਉਹਨਾਂ ਦੇ ਨਾਲ।
ਹੂੰ ਹੂੰ
ਉਹਨਾਂ ਨੇ ਆਪਣੇ ਪੈਸੇ ਦੇ ਨਾਲ ਉੱਥੇ ਸਟੇਡੀਅਮ ਬਣਾ ਦਿੱਤੇ ਆ। ਤੁਸੀਂ ਉਹਨਾਂ ਨੂੰ ਉਜਾੜ ਕੇ ਤੁਸੀਂ ਉੱਥੇ ਸਲਮ ਬਣਾਉਣਾ ਚਾਹੁੰਦੇ
ਹੂੰ ਬਈ ਆਪਾਂ ਚੰਡੀਗੜ੍ਹ ਦਾ ਜ਼ਿਕਰ ਕੀਤਾ, ਮੈਂ ਕੱਲ੍ਹ ਹੀ ਅਮਨ ਅਰੋੜਾ ਜਿਹੜੇ ਮੰਤਰੀ ਵੀ ਨੇ, AamAadmiParty Punjab ਦੇ ਪ੍ਰਧਾਨ ਵੀ ਨੇ, ਉਹਨਾਂ ਦੀ ਪੀਸੀ ਸੁਣ ਰਿਹਾ ਸੀ।
ਜੀ।
ਉਹ ਕਹਿੰਦੇ ਚੰਡੀਗੜ੍ਹ ਦੇ ਆਲੇ ਦੁਆਲੇ ਦਾ ਏਰੀਆ ਡਿਵੈਲਪ ਹੋ ਸਕਦਾ ਵਾ, ਨਵਾਂ ਚੰਡੀਗੜ੍ਹ ਬਣ ਸਕਦਾ ਵਾ, ਜਾਂ ਮੋਹਾਲੀ ਦੇ ਨਾਲ ਦਾ ਏਰੀਆ ਡਿਵੈਲਪ ਹੋ ਸਕਦਾ ਵਾ, ਫਿਰ ਹੁਸ਼ਿਆਰਪੁਰ ਵਾਲਿਆਂ ਨੂੰ ਕਿਉਂ ਨਹੀਂ ਹੱਕ ਹੈਗਾ, ਤਰਨਤਾਰਨ ਵਾਲਿਆਂ ਨੂੰ ਕਿਉਂ ਨਹੀਂ ਹੱਕ ਹੈਗਾ, ਫਿਰੋਜ਼ਪੁਰ ਵਾਲਿਆਂ ਨੂੰ ਕਿਉਂ ਨਹੀਂ ਹੱਕ ਹੈਗਾ?
ਹਾਂ, ਨਹੀਂ ਤੇ ਪਹਿਲਾਂ ਅਸੀਂ ਕਿਵੇਂ ਵੱਸਦੇ ਪਏ ਆ, ਉਹ ਸਾਡੇ ਪਿੰਡਾਂ 'ਚ ਆ ਕੇ ਤਾਂ ਵੇਖਣ।
ਹੂੰ
ਅਮਨ ਅਰੋੜਾ ਜੀ ਵੀ ਇੱਥੋਂ ਦੇ ਹੀ ਹੈ, ਕੋਈ ਬਾਹਰੋਂ ਨਹੀਂ ਆਏ।
ਹੂੰ।
ਪੂਰੇ ਇੰਡੀਆ ਦੇ ਵਿੱਚ ਕੋਈ ਐਡਾ
ਤੁਹਾਡੀ ਹੋ ਸਕਦਾ ਤੁਹਾਡੀ ਤਰੱਕੀ ਦੀ ਨਿਗਾਹ ਹੋਰ ਹੋਵੇ, ਅਮਨ ਅਰੋੜਾ ਜੀ।
ਨਹੀਂ। ਅਮਨ ਅਰੋੜਾ ਜੀ ਸਾਡੇ ਲੁਧਿਆਣੇ ਸੋਲਾਂ ਸੌ ਏਕੜ ਦੀ ਇੱਕ ਅਰਬਨ ਸਟੇਟ ਦੀ ਨਾ ਤਰੱਕੀ ਕਰਾਉਣ ਆਏ ਸੀ।
ਹਾਂ।
ਸਾਨੂੰ ਕੁਝ ਕਾਗਜ਼ ਲੱਭੇ, ਅਸੀਂ ਮੁੱਖ ਮੰਤਰੀ ਨੂੰ ਭੇਜ ਦਿੱਤੇ।
ਜੀ।
ਉਹ ਮੁੱਖ ਮੰਤਰੀ ਨੂੰ ਤਰੱਕੀ ਨਹੀਂ ਸਮਝ ਆਈ, ਮੁੱਖ ਮੰਤਰੀ ਨੇ ਅਮਨ ਅਰੋੜੇ ਦਾ ਮਹਿਕਮਾ ਹੀ ਵਾਪਸ ਲੈ ਲਿਆ।
ਹੂੰ।
ਲੁਧਿਆਣੇ ਸੋਲਾਂ ਸੌ ਏਕੜ ਦੀ ਅਰਬਨ ਸਟੇਟ ਕੱਟਣੀ ਸੀ, ਹਨਾ?
ਹਾਂ ਬਿਲਕੁਲ, ਹਾਂ ਚਰਚਾ ਹੋਈ ਬਹੁਤ ਉਹਦੀ।
ਉਹ ਸਾਨੂੰ ਨਾ ਸਮਝਾਉਣ, ਉਸ ਵੇਲੇ BhagwantMann ਉਹਨਾਂ ਨੂੰ ਸਮਝਾ ਦਿੰਦੇ ਜਿਹੜੀ ਸਾਡੇ ਸ਼ਹਿਰ ਦੀ ਤਰੱਕੀ ਕਰਾਉਣੀ ਸੀ।
ਹੂੰ। ਨਹੀਂ ਤੁਸੀਂ, ਹਾਂ ਜੀ।
ਤੁਸੀਂ ਤੁਸੀਂ ਸਾਡੇ ਸ਼ਹਿਰ ਦੇ ਵਿੱਚ ਤੁਸੀਂ ਇੱਥੇ ਨਿਕਲ ਕੇ ਵੇਖੋ ਕਿ ਹੱਸਦੇ ਵਸਦੇ ਪਿੰਡ ਆ, ਜਵਾਕ ਸਾਡੇ ਉਹਨਾਂ ਪਿੰਡਾਂ 'ਚ ਤੁਸੀਂ ਜਾ ਕੇ ਵੇਖੋ, ਪੂਰੀ ਦੁਨੀਆ ਦੇ ਵਿੱਚ ਕਾਮਯਾਬ ਆ, ਵਸਦੇ ਪਏ ਆ ਆਪਣੇ ਪਿੰਡਾਂ ਦੇ ਵਿੱਚ।
ਬਿਲਕੁਲ।
ਉਹਨਾਂ ਦਾ ਆਪਣੇ ਪਿੰਡਾਂ ਦੇ ਨਾਲ ਜਿੱਥੇ ਉਹ ਜੰਮੇ ਆ, ਉਹਨਾਂ ਦਾ ਜੜਾਵ ਆ ਉਹਨਾਂ ਦੇ ਨਾਲ।
ਹੂੰ। ਹੂੰ।
ਉਹਨਾਂ ਨੇ ਆਪਣੇ ਪੈਸੇ ਦੇ ਨਾਲ ਉੱਥੇ ਸਟੇਡੀਅਮ ਬਣਾ ਦਿੱਤੇ ਆ। ਤੁਸੀਂ ਉਹਨਾਂ ਨੂੰ ਉਜਾੜ ਕੇ ਤੁਸੀਂ ਉੱਥੇ ਸਲੱਮ ਬਣਾਉਣਾ ਚਾਹੁੰਦੇ।
ਹੂੰ। ਬਈ ਆਪਾਂ।